ਮੰਨ ਲਓ ਇੱਕ ਦਰਿਆ, ਇੱਕ ਨਹਿਰ ਦੇ ਵਿੱਚ ਤੁਸੀਂ ਤਰਨਾ ਸ਼ੁਰੂ ਕੀਤਾ ਆ, ਤੁਸੀਂ ਜਾ ਰਹੇ ਜੇ ਜਿੱਧਰੋਂ ਪਾਣੀ ਆ ਰਿਹਾ ਉਧਰ ਨੂੰ। ਥੋੜ੍ਹਾ ਸਮਾਂ ਲੱਗੂਗਾ, ਜਿੱਡੇ ਮਰਜ਼ੀ ਤੁਸੀਂ ਵੱਡੇ ਤੈਰਾਕ ਹੋ, ਥੋੜ੍ਹੇ ਸਮੇਂ ਦੇ ਵਿੱਚ ਤੁਸੀਂ ਥੱਕ ਜਾਓਗੇ, ਟੁੱਟ ਜਾਓਗੇ, ਡੁੱਬ ਜਾਓਗੇ। ਜਿਹੜੇ ਤੈਰਨ ਵਾਲੇ ਉਹ ਸਹੀ ਤਰੀਕੇ ਨਾਲ ਜਾਣਦੇ ਆ ਕਿ ਜਿੱਧਰ ਨੂੰ ਪਾਣੀ ਜਾਂਦਾ ਉੱਧਰ ਨੂੰ ਤੈਰਨਾ ਅਸੰਭਵ ਹੈ। ਪਰ ਸਾਡੀ ਸਾਰੀ ਜ਼ਿੰਦਗੀ ਜਿਹੜੀ ਹੈ ਜੀ, ਚੜ੍ਹਦੇ ਪਾਣੀ ਵੱਲ ਜਾਣ ਨੂੰ ਹੀ ਅਸੀਂ ਬਿਤਾ ਦਿੰਦੇ ਹਾਂ। ਫਿਰ ਅਸੀਂ ਸਾਰੀ ਉਮਰ ਪਰੇਸ਼ਾਨ, ਦੁਖੀ, ਫਰਸਟ੍ਰੇਟਡ, ਭੈੜਾ ਭੈੜਾ ਮੂੰਹ ਬਣਾਈ ਫਿਰਦੇ ਹਾਂ। ਫਿਰ ਅਸੀਂ ਕੋਈ ਨਾ ਕੋਈ ਬਹਾਨੇ ਲੱਭਦੇ ਹਾਂ ਆਪਣੀ ਫਰਸਟ੍ਰੇਸ਼ਨ ਕੱਢਣ ਵਾਸਤੇ। ਫਿਰ ਅਸੀਂ ਘਰਦਿਆਂ ਨਾਲ ਲੜਦੇ ਹਾਂ, ਬਾਹਰਦਿਆਂ ਨਾਲ ਲੜਦੇ ਹਾਂ, ਆਪ ਵੀ ਦੁਖੀ ਹੁੰਦੇ ਹਾਂ, ਦੁਨੀਆ ਨੂੰ ਵੀ ਦੁਖੀ ਕਰਦੇ ਹਾਂ, ਕਿਉਂਕਿ ਅਸੀਂ ਚੜ੍ਹਦੇ ਨੂੰ ਜਾਣ ਡਏ ਹਾਂ, ਜਿੱਧਰ ਨੂੰ ਪਾਣੀ ਦਾ ਫਲੋ ਆ ਉੱਧਰ ਨੂੰ ਨਹੀਂ ਜਾਣ ਡੇ। ਅਸੀਂ ਗੱਲ ਕਰਨ ਲੱਗੇ ਹਾਂ ਤਾਓ ਦੀ। ਤਾਓ ਕੀ ਆ ਜੀ? ਉਹ ਆ ਪਾਣੀ ਦੇ ਨਾਲ ਵਹਿਣਾ। ਜਿੱਧਰੋਂ ਪਾਣੀ ਆਉਣ ਡਿਆ ਉੱਧਰ ਨੂੰ ਨਹੀਂ ਜਾਣਾ, ਜਿੱਧਰ ਨੂੰ ਪਾਣੀ ਜਾਣ ਡਿਆ ਉੱਧਰ ਨੂੰ ਜਾਣਾ। ਕਰਨਾ ਕੁੱਖ ਨਹੀਂ ਗਾ, ਤੈਰਨਾ ਵੀ ਨਹੀਂ ਗਾ, ਸਿਰਫ ਵਹਿੰਦੇ ਜਾਣਾ, ਵਹਿੰਦੇ ਜਾਣਾ। ਤੇ ਐਸੀ ਅਸੀਮ ਸ਼ਾਂਤੀ, ਐਸਾ ਆਨੰਦ, ਐਸੀ ਖੁਸ਼ੀ, ਐਸੀ ਪੁਲਕ, ਐਸੀ ਰਿਲੈਕਸੇਸ਼ਨ ਤੁਹਾਨੂੰ ਮਿਲ ਜੂਗੀ ਨਾ, ਜਿਹੜੀ ਤੁਸੀਂ ਸਾਰੀ ਉਮਰ ਫੀਲ ਨਹੀਂ ਕੀਤੀ ਹੋਊਗੀ। ਹੁਣ ਮੈਂ ਤੁਹਾਨੂੰ ਬਹੁਤੇ ਨਿਯਮ ਤਾਂ ਦੱਸਣੇ ਨਹੀਂ ਗੇ ਸੀ ਕਿ ਆਹ ਆ, ਉਹ ਆ, ਤੁਹਾਨੂੰ ਹੋਰ ਵੀ ਕਈ ਗਿਆਨੀ ਜਿਹੜੇ ਨੇ ਇੱਥੇ YouTube ਦੇ ਉੱਤੇ, Facebook 'ਤੇ ਬੈਠੇ ਨੇ, ਉਹ ਤਾਓ ਦੀ ਕੱਲੀ ਕੱਲੀ ਚੀਜ਼ ਤੁਹਾਨੂੰ ਖੋਲ੍ਹ ਕੇ ਦੱਸ ਦੇਣਗੇ ਕਿ ਮੈਂ ਤੁਹਾਨੂੰ ਤਾਓ ਦਾ ਅਨੁਭਵ ਕਰਾ ਦਿਆਂਗਾ। ਐਸੀ ਗਹਿਰੀ ਸ਼ਾਂਤੀ ਤੁਸੀਂ ਸਾਰੀ ਜ਼ਿੰਦਗੀ ਨਹੀਂ ਪਾਈ ਹੋਊਗੀ ਜਿਹੜੀ ਐਸੇ ਵੀਡੀਓ 'ਚ ਤੁਹਾਨੂੰ ਮਿਲ ਜੂਗੀ। ਇੱਕ ਛੋਟੀ ਜਿਹੀ ਝਲਕ ਤਾਓ ਦੀ ਮਿਲ ਜੂਗੀ, ਕੁਦਰਤ ਦੇ ਨਾਲ ਇੱਕ ਮਿੱਕ ਹੋਣ ਦੀ, ਵਹਾਅ ਨਾਲ ਵਹਿਣ ਦੀ ਤੁਹਾਨੂੰ ਝਲਕ ਮਿਲ ਜੂਗੀ। ਤੈਰਨ ਵਾਲਾ ਬਿਲਕੁਲ ਪਰਫੈਕਟ ਹੋ ਜਾਂਦਾ ਨਾ, ਫਿਰ ਉਹ ਹੱਥ ਪੈਰ ਵੀ ਨਹੀਂ ਮਾਰਦਾ, ਉਹ ਪਾਣੀ ਦੇ ਉੱਪਰ ਇੱਦਾਂ ਕਰਕੇ ਪੈ ਜਾਂਦਾ, ਪਾਣੀ ਉਹਨੂੰ ਡੋਬਦਾ ਨਹੀਂ। ਜੇਕਰ ਲਗਾਤਾਰ ਹੱਥ ਮਾਰਦੇ ਰਹੋਗੇ, ਤੈਰਨ ਦੀ ਕੋਸ਼ਿਸ਼ ਕਰਦੇ ਰਹੋਗੇ, ਜਿੱਡਾ ਮਰਜ਼ੀ ਵੱਡਾ ਤੈਰਾਕ ਹੋਵੇ, ਭਾਵੇਂ ਘੰਟਾ 2 ਘੰਟੇ ਲਗਾਤਾਰ ਤੈਰਨ ਜੋਗਾ ਹੋਵੇ, ਲਗਾਤਾਰ ਕੋਈ ਨਹੀਂ ਤੈਰ ਸਕਦਾ, ਉਹ ਡੁੱਬੂਗਾ ਹੀ ਡੁੱਬੂਗਾ। ਅਸੀਂ ਵੀ ਉਸੇ ਹਿਸਾਬ ਨਾਲ ਡੁੱਬਣ ਹੀ ਰਹੇ ਹਾਂ ਜੀ। ਓਸ਼ੋ ਨੇ ਬਹੁਤ ਵਧੀਆ ਇੱਕ Tao te Ching ਨਾਂ ਦੀ ਇੱਕ ਪ੍ਰਵਚਨ ਮਾਲਾ ਆ, ਉਹ ਤੁਸੀਂ ਆਨਲਾਈਨ ਤੁਸੀਂ ਉਹਨੂੰ ਸੁਣ ਸਕਦੇ ਜੇ, ਤੁਹਾਨੂੰ ਮਜ਼ਾ ਆ ਜਾਊਗਾ, ਤੁਹਾਨੂੰ ਪਤਾ ਲੱਗ ਜਾਊਗਾ ਕਿ ਫਲੋ ਦੇ ਨਾਲ ਵਹਿਣਾ ਕੀ ਚੀਜ਼ ਹੁੰਦੀ। ਮੇਰੇ ਕਿਸੇ ਵੀ ਵੀਡੀਓ ਦੀ ਤਾਂ ਕਦੀ ਤੁਸੀਂ ਵੇਖਿਆ ਨਹੀਂ ਹੋਊਗਾ ਕਿ ਮੈਂ ਸਕ੍ਰਿਪਟ, ਬੜੀਆਂ ਟੈਕਨੀਕਲ ਗੱਲਾਂ ਮੈਂ ਕੁਛ ਨਹੀਂ ਕਰਦਾ ਜੀ। ਮੈਂ ਸਿੰਪਲ ਜਿਹੀਆਂ ਗੱਲਾਂ ਕਰਦਾ, ਸਿੰਪਲ ਜਿਹੀਆਂ ਗੱਲਾਂ ਕਰਦਾ, ਵਹਾਅ ਦੇ ਨਾਲ ਵਹਿਣ ਦੀਆਂ ਗੱਲਾਂ ਕਰਦਾ, ਜੋ ਜੋ ਮੈਂ ਅਨੁਭਵ ਕੀਤੇ ਨੇ। ਕਈ ਮੇਰੀਆਂ ਭੈਣਾਂ, ਕਈ ਵੀਰਾਂ ਦੇ ਮੈਸੇਜ ਆਉਂਦੇ ਆ ਕਿ ਅਸੀਂ ਪਾਠ ਕਰਨਾ ਚਾਹੁੰਦੇ ਹਾਂ, ਅਸੀਂ ਸਵੇਰੇ ਉੱਠਣਾ ਚਾਹੁੰਦੇ ਹਾਂ, ਕਰ ਨਹੀਂ ਪਾਉਂਦੇ ਤੇ ਉਹਦੇ ਕਰਕੇ ਹੋਰ ਪਰੇਸ਼ਾਨ ਨੇ। ਤੇ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਵੀ ਕੀ ਗੱਲ ਕੀਤੀ ਗਈ ਹੈ? ਸਹਿਜ ਦੀ। ਉਹੀ ਸਹਿਜ, ਉਹੀ ਤਾਓ। ਮੈਂ ਕਿਸੇ ਚੀਜ਼ ਨੂੰ ਡਿਨਾਈ ਨਹੀਂ ਕਰਦਾ, ਬਟ ਤਾਓ ਕੀ ਕਹਿੰਦਾ ਜੀ? ਤੁਸੀਂ ਕੱਖ ਨਹੀਂ ਕਰਨਾ, ਤੁਸੀਂ ਵਹਿੰਦੇ ਜਾਣਾ, ਵਹਿੰਦੇ ਜਾਣਾ। ਪਾਣੀ ਦੇ ਵਿੱਚ ਇੱਕ ਤੁਸੀਂ ਤਿਨਕੇ ਹੋ ਜਾਣਾ ਔਰ ਹਵਾ ਦੇ ਵਿੱਚ ਇੱਕ ਖੰਭ ਵਾਂਗੂ ਜਿੱਧਰ ਨੂੰ ਹਵਾਵਾਂ ਲੈ ਕੇ ਜਾਣ ਉੱਧਰ ਨੂੰ ਤੁਰੇ ਜਾਣਾ। ਅੱਗੇ ਨਹੀਂ ਹੋਣਾ, ਸਭ ਤੋਂ ਪਿੱਛੇ ਬੈਠ ਜਾਣਾ। ਅਸੀਂ ਲੜਨਾ ਨਹੀਂ, ਅਸੀਂ ਹਾਰ ਜਾਣਾ ਔਰ ਹਾਰ ਕੇ ਹੀ ਜਿੱਤਿਆ ਜਾ ਸਕਦਾ ਹੈ ਜੀ। ਜਿੱਧਰੇ ਕੁਦਰਤ ਲੈ ਕੇ ਜਾ ਰਹੀ ਹੈ, ਜਿੱਧਰੇ ਵਹਾਅ ਚੱਲ ਰਿਹਾ ਆ ਬ੍ਰਹਿਮੰਡ ਦਾ, ਅਸਤਿਤਵ ਦਾ, ਪਰਮਾਤਮਾ ਦਾ ਕਹਿ ਲਓ, ਉੱਧਰ ਹੀ ਵਹਿੰਦੇ ਜਾਣਾ। ਖੈਰ, ਹੋ ਗਈਆਂ ਜੀ ਗੱਲਾਂ, ਫਿਰ ਵੀ ਨਿਕਲ ਆਉਂਦੀਆਂ ਨੇ ਥਿਓਰੈਟੀਕਲੀ ਗੱਲਾਂ, ਕੁਛ ਨਾ ਕੁਛ, ਕੁਛ ਨਾ ਕੁਛ ਚੀਜ਼ਾਂ ਜਿੰਨੀਆਂ ਕਿ ਮੈਂ ਥਿਉਰੀ ਵਾਲੀਆਂ ਗੱਲਾਂ ਕਰਦਾ ਵੀ ਹਾਂ, ਤੁਹਾਨੂੰ ਸਿਰਫ ਥੋੜ੍ਹਾ ਜਿਹਾ ਕਲੀਅਰ ਕਰਨ ਨੂੰ ਦੱਸਦਾ ਹਾਂ ਜੀ। ਸਿੱਖ, ਹਿੰਦੂ, ਬੋਧੀ, ਜੈਨੀ ਬਣਨ ਦੀ ਕੋਸ਼ਿਸ਼ ਕਰਕੇ ਵੇਖ ਲਈ, ਅੱਜ ਸਾਰਾ ਕੁਛ ਅਸੀਂ ਛੱਡ ਕੇ ਵੇਖਦੇ ਹਾਂ। ਬੜਾ ਜ਼ੋਰ ਲਾ ਲਿਆ ਜੀ ਜ਼ਿੰਦਗੀ ਨੂੰ ਆਪਣੇ ਅਨੁਸਾਰ ਚਲਾਉਣ ਦੇ ਵਿੱਚ, ਹੁਣ ਅਸੀਂ ਜ਼ਿੰਦਗੀ ਦੇ ਅਨੁਸਾਰ ਥੋੜ੍ਹੇ ਸਮੇਂ ਲਈ ਚੱਲਦੇ ਹਾਂ। ਤੁਹਾਨੂੰ ਆਈਡੀਆ ਜਾਂ ਡੈਫੀਨੇਟਲੀ ਹੋ ਜਾਊਗਾ। ਅੱਖਾਂ ਬੰਦ ਕਰ ਲਓਗੇ ਤੇ ਵਧੀਆ ਰਹੂ, ਕਿਉਂਕਿ ਸ਼ੁਰੂਆਤ ਹੈ, ਬਾਅਦ ਵਿੱਚ ਤੁਸੀਂ ਅੱਖਾਂ ਖੁੱਲ੍ਹੀਆਂ ਦੇ ਵਿੱਚ ਵੀ ਤਾਓ ਦੇ ਨਾਲ ਵਹਿੰਦੇ ਜਾਓਗੇ। ਅੱਖਾਂ ਬੰਦ ਕਰ ਲਓ ਜੀ, ਮੈਂ ਸਕਰੀਨ ਵੀ ਬੁਝਾ ਦਿੰਦਾ। ਜਿਵੇਂ ਪਹਿਲਾਂ ਵੀ ਕਿਹਾ ਕਿ ਮੇਰੀ ਸ਼ਕਲ ਵੇਖਣੀ ਜ਼ਰੂਰੀ ਨਹੀਂ, ਜਿੱਦਾਂ ਜਿੱਦਾਂ ਮੈਂ ਕਹਿੰਦਾ ਉੱਦਾਂ ਉੱਦਾਂ ਕਰਦੇ ਜਾਇਓ। ਅੱਜ ਮੈਂ ਤੁਹਾਨੂੰ ਕੁਛ ਕਰਨ ਨੂੰ ਨਹੀਂ ਕਹੂੰਗਾ, ਸਿਰਫ ਛੱਡਣ ਨੂੰ ਕਹੂੰਗਾ ਕਿ ਆਹ ਵੀ ਕਰਨਾ ਬੰਦ ਕਰ ਦਿਓ, ਆਹ ਵੀ ਕਰਨਾ ਬੰਦ ਕਰ ਦਿਓ। ਅੱਜ ਮੈਂ ਕੁਛ ਕਰਨ ਨੂੰ ਨਹੀਂ ਕਹਿਣ ਲੱਗਾ, ਛੱਡਣ ਨੂੰ ਕਹਿਣ ਲੱਗਾ। ਅੱਖਾਂ ਬੰਦ ਕਰ ਲਓ ਜੀ, ਔਰ ਇੱਕ ਚੁਟਕੀ ਮੈਂ ਮਾਰੂੰਗਾ, ਨਾਲ ਹੀ ਸਕਰੀਨ ਬੰਦ ਹੋ ਜੂਗੀ ਜੀ। ਤਾਓ ਦੇ ਵਿੱਚ ਚੱਲਦੇ ਹਾਂ, ਵਹਾਅ ਦੇ ਵਿੱਚ ਚੱਲਦੇ ਹਾਂ। ਅੱਖਾਂ ਬੰਦ, ਅੱਖਾਂ ਬੰਦ, ਅੱਖਾਂ ਬੰਦ। ਸਾਰਾ ਕੁਛ ਉਹ ਨੋਟ ਕਰੋ ਜੋ ਜੋ ਤੁਸੀਂ ਚਾਹੁੰਦੇ ਹੋ ਕਿ ਮੈਂ ਜ਼ਿੰਦਗੀ ਦੇ ਵਿੱਚ ਬਦਲਣਾ। ਸਭ ਤੋਂ ਪਹਿਲਾਂ ਆਪਣੇ ਆਪ 'ਤੇ ਫੋਕਸ ਕਰੋ, ਕੀ ਕੋਈ ਸਰੀਰ ਦੇ ਵਿੱਚ ਪ੍ਰੋਬਲਮ ਹੈ ਜਿਹਨੂੰ ਤੁਸੀਂ ਠੀਕ ਕਰਨਾ ਚਾਹੁੰਦੇ ਹੋ। ਸੋਚੋ ਕਿਹੜੀ ਕਿਹੜੀ ਪ੍ਰੋਬਲਮ ਸਰੀਰ ਦੇ ਵਿੱਚ ਹੈ, ਉਹਨੂੰ ਤੁਸੀਂ ਠੀਕ ਕਰਨਾ ਚਾਹੁੰਦੇ ਹੋ। ਜੇ ਤੁਸੀਂ ਮੋਟੇ ਹੋ, ਪਤਲਾ ਹੋਣਾ ਚਾਹੁੰਦੇ ਹੋ, ਮਧਰੇ ਹੋ, ਲੰਮੇ ਹੋਣਾ ਚਾਹੁੰਦੇ ਸੀ, ਤੁਸੀਂ ਕਾਲੇ ਹੋ, ਚਿੱਟੇ ਹੋਣਾ ਚਾਹੁੰਦੇ ਸੀ, ਤੁਹਾਡਾ ਨੱਕ ਕਿਸੇ ਤਰ੍ਹਾਂ ਦਾ, ਤੁਹਾਡੇ ਸਰੀਰ ਦੇ ਵਿੱਚ ਕੋਈ ਵੀ ਜਿਹੜੀਆਂ ਜਿਹੜੀਆਂ ਲੱਗਦੀਆਂ ਕਿ ਆਹ ਚੀਜ਼ਾਂ ਇੱਦਾਂ ਹੋਣੀਆਂ ਚਾਹੀਦੀਆਂ ਸੀਗੀਆਂ, ਉਹ ਸੋਚੋ ਔਰ ਛੱਡ ਦਿਓ। ਸਵੀਕਾਰ ਕਰ ਲਓ, ਸਵੀਕਾਰ ਕਰ ਲਓ, ਸਵੀਕਾਰ ਕਰ ਲਓ ਕਿ ਜਿੱਦਾਂ ਦਾ ਵੀ ਮੇਰਾ ਸਰੀਰ ਹੈ ਬਹੁਤ ਵਧੀਆ, ਮੈਂ ਛੱਡਦਾ ਹਾਂ, ਮੈਂ ਛੱਡਦੀ ਹਾਂ। ਉਸ ਨਿਯਮ ਦੇ ਉੱਪਰ ਜਿੱਦਾਂ ਦਾ ਵੀ ਉਸਨੇ ਮੈਨੂੰ ਬਣਾਇਆ, ਮੈਂ ਸਵੀਕਾਰ ਕਰਦਾ, ਸਵੀਕਾਰ ਕਰਦਾ, ਸਵੀਕਾਰ ਕਰਦਾ। ਹੁਣ ਅੱਗੇ ਗੱਲ ਆ ਗਈ ਜੀ ਸਾਡੇ ਘਰ ਦੀ, ਸਾਡੇ ਦੇਸ਼ ਦੀ, ਸਾਡੀ ਸਿਚੁਏਸ਼ਨ ਦੀ, ਕਿ ਅਸੀਂ ਕਿੱਦਾਂ ਦੀ ਸਿਚੁਏਸ਼ਨ ਹੈ ਜਿਨ੍ਹਾਂ ਨੂੰ ਅਸੀਂ ਚੇਂਜ ਕਰਨਾ ਚਾਹੁੰਦੇ ਹਾਂ। ਹੋ ਸਕਦਾ ਤੁਹਾਡਾ ਘਰ ਛੋਟਾ ਹੋਵੇ, ਗੁਆਂਢੀ ਨੇ ਵੱਡਾ ਬਣਾਇਆ ਹੋਵੇ। ਸੋਚੋ ਕੀ ਕੀ ਚੇਂਜ ਕਰਨਾ ਚਾਹੁੰਦੇ ਹੋ ਤੁਸੀਂ ਘਰ 'ਤੇ, ਘਰ ਦੇ ਵਿੱਚ ਕੀ ਕੀ ਚੇਂਜ ਕਰਨਾ ਚਾਹੁੰਦੇ ਹੋ, ਉਹ ਚੀਜ਼ਾਂ ਨੂੰ ਨੋਟ ਕਰੋ, ਕਿਹੜੀਆਂ ਕਿਹੜੀਆਂ ਚੀਜ਼ਾਂ ਤੁਸੀਂ ਬਦਲਣੀਆਂ ਚਾਹੁੰਦੇ ਹੋ ਪਰ ਨਹੀਂ ਬਦਲ ਪਾ ਰਹੇ। ਬੜਾ ਜ਼ੋਰ ਲਾ ਲਾ ਕੇ ਹੰਭ ਗਏ ਜੇ, ਹੁਣ ਛੱਡ ਦਿਓ, ਛੱਡ। ਜਿੱਦਾਂ ਦਾ ਵੀ ਇਸ ਨਿਯਮ ਨੇ, ਇਸ ਜ਼ਿੰਦਗੀ ਨੇ, ਇਸ ਅਸਤਿਤਵ ਨੇ, ਇਸ ਬ੍ਰਹਿਮੰਡ ਨੇ ਜਿੱਦਾਂ ਦਾ ਵੀ ਕਰ ਦਿੱਤਾ ਹੈ, ਸਵੀਕਾਰ, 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 ਸਵੀਕਾਰ। ਮੈਂ ਛੱਡਦਾ ਹਾਂ ਉਹਦੇ ਉੱਪਰ, ਉਸ ਨਿਯਮ ਦੇ ਉੱਪਰ ਛੱਡਦਾ ਹਾਂ। ਇਹ ਜਿਹੜਾ ਘਰ ਹੈ ਇਹ ਸਵੀਕਾਰ ਹੈ, ਸਵੀਕਾਰ ਹੈ, ਮੈਂ ਛੱਡਦਾ ਹਾਂ। ਇੱਛਾ ਨੂੰ ਵੀ ਛੱਡਦਾ। ਅੱਗੇ ਆ ਗਿਆ ਤੁਹਾਡਾ ਪਰਿਵਾਰ। ਪਰਿਵਾਰ ਦੇ ਵਿੱਚ ਕੀ ਕੀ ਚੇਂਜ ਕਰਨਾ ਚਾਹੁੰਦੇ ਹੋ ਤੁਸੀਂ, ਕੀ ਕੀ ਚੇਂਜ ਕਰਨਾ ਚਾਹੁੰਦੇ ਹੋ?
ਕਿਹਦੇ ਨਾਲ ਤੁਹਾਡੀ ਬਣਦੀ ਨਹੀਂ, ਕਿਹੜਾ ਤੁਹਾਡੀ ਸੁਣਦਾ ਨਹੀਂ, ਕਿਹੜਾ ਤੁਹਾਨੂੰ ਹਮੇਸ਼ਾ ਸੁਣਾਉਂਦਾ ਰਹਿੰਦਾ। ਕਿਹਨੂੰ ਕਿਹਨੂੰ ਚੇਂਜ ਕਰਨਾ ਚਾਹੁੰਦੇ ਹੋ, ਸੋਚੋ। ਇਹ ਵੀ ਸਾਰਾ ਕੁਝ ਸੌਂਪ ਦਿਓ ਕਿ ਸਵੀਕਾਰ ਹੈ, ਸਵੀਕਾਰ ਹੈ। ਜੇ ਤੂੰ ਮੈਨੂੰ ਇੱਦਾਂ ਦੇ ਪਰਿਵਾਰ ਦੇ ਜੀ, ਇੱਦਾਂ ਦੇ ਰਿਸ਼ਤੇਦਾਰ, ਇੱਦਾਂ ਦੇ ਸੰਬੰਧੀ, ਇੱਦਾਂ ਦੇ ਸੰਸਾਰ ਦੇ ਲੋਕ ਦਿੱਤੇ ਹਨ, ਤਾਂ ਤੇਰੀ ਮਰਜ਼ੀ, ਛੱਡਦਾ ਹਾਂ ਤੇਰੇ ਉੱਪਰ, ਛੱਡਦਾ ਹਾਂ। ਛੱਡ ਦਿਓ ਉਸ ਨਿਯਮ ਦੇ ਉੱਪਰ, ਛੱਡ ਦਿਓ, ਛੱਡ ਦਿਓ ਇੱਛਾ ਕਿਸੇ ਨੂੰ ਚੇਂਜ ਕਰਨ ਦੀ, ਛੱਡ ਦਿਓ, ਛੱਡ ਦਿਓ। ਕੋਈ ਇੱਛਾ ਨਹੀਂ ਕਿਸੇ ਨੂੰ ਚੇਂਜ ਕਰਨ ਦੀ। ਅੱਗੇ ਧਨ ਦੀ ਗੱਲ ਆ ਗਈ, ਪੈਸੇ ਦੀ ਜ਼ਰੂਰਤ, ਕਿੰਨਾ ਪੈਸਾ ਤੁਸੀਂ ਕਮਾਉਣਾ ਚਾਹੁੰਦੇ ਹੋ ਔਰ ਕਿੰਨਾ ਕਮਾ ਪਾ ਰਹੇ ਹੋ। ਬੜਾ ਜ਼ੋਰ ਲਾਉਣ ਡਏ ਆ ਮਾਲੀ ਹਾਲਤ, ਫਾਈਨੈਂਸ਼ੀਅਲ ਹਾਲਤ ਸੁਧਾਰਨ ਦੀ। ਕਾਫੀ ਆਮਦਨ ਵਧਾ ਵੀ ਲਈ, ਪਰ ਫਿਰ ਵੀ ਕੋਈ ਫਾਇਦਾ ਨਹੀਂ ਹੋਇਆ। ਇਹਨੂੰ ਵੀ ਛੱਡ ਦਿਓ ਇਸ ਨਿਯਮ ਦੇ ਉੱਪਰ, ਛੱਡ ਦਿਓ, ਛੱਡ ਦਿਓ, ਛੱਡ ਦਿਓ। ਉਹ ਆਪੇ ਸਾਂਭ ਲਊ। ਜੋ ਐਡਾ ਵੱਡਾ ਸੰਸਾਰ ਚਲਾ ਰਿਹਾ ਹੈ, ਉਹ ਆਪੇ ਸਾਂਭ ਲਊ। ਛੱਡ ਦਿਓ, ਛੱਡ ਦਿਓ, ਰਾਜੀ ਹੋ ਜਾਓ, ਰਿਲੈਕਸ ਹੋ ਜਾਓ, ਰਿਲੈਕਸ ਹੋ ਜਾਓ। ਹੋਰ ਦੇਖੋ ਚਿੰਤਾਵਾਂ ਕੋਈ ਜੋ ਜੋ ਵੀ ਤੁਹਾਡੇ ਮਨ ਦੇ ਵਿੱਚ ਹਨ, ਯਾਦ ਕਰੋ ਯਾਰ ਚਿੰਤਾਵਾਂ ਕਿ ਆਹ ਵੀ ਕਰਨਾ ਹੈ, ਉਹ ਵੀ ਕਰਨਾ ਹੈ, ਫਲਾਣ ਵੀ ਕਰਨਾ ਹੈ, ਢਮਕਾਣ ਵੀ ਕਰਨਾ ਹੈ। ਬਹੁਤ ਸਾਰੀਆਂ ਚਿੰਤਾਵਾਂ, ਬਹੁਤ ਸਾਰੀਆਂ ਪ੍ਰੋਬਲਮਸ, ਬਹੁਤ ਸਾਰੀਆਂ ਚੀਜ਼ਾਂ ਜਿਨ੍ਹਾਂ ਤੋਂ ਸ਼ਿਕਾਇਤਾਂ ਹਨ ਤੁਹਾਨੂੰ। ਸੰਸਾਰ ਦੇ ਵਿੱਚ ਸ਼ਿਕਾਇਤਾਂ ਹਨ, ਸੰਸਾਰ ਇੱਦਾਂ ਕਿਉਂ ਹੋ ਰਿਹਾ ਹੈ, ਕਿਉਂ ਗਰੀਬੀ, ਕਿਉਂ ਭੁੱਖ ਮਰੀ। ਛੱਡ ਦਿਓ ਉਸ ਦੇ ਉੱਪਰ, ਛੱਡ ਦਿਓ, ਛੱਡ ਦਿਓ, ਛੱਡ ਦਿਓ, ਛੱਡ ਦਿਓ। ਆਪਣੀਆਂ ਚਿੰਤਾਵਾਂ ਲੱਭੀ ਜਾਓ ਔਰ ਸੁੱਟਦੇ ਜਾਓ ਇਸ ਨਿਯਮ ਦੇ ਉੱਪਰ ਕਿ ਤੂੰ ਜੋ ਕਰੇਗਾ ਕਰੇਗਾ, ਮੈਂ ਕੁਛ ਨਹੀਂ ਕਰਨਾ। ਇਮੈਜਿਨ ਕਰੋ ਕਿ ਤੁਹਾਡੇ ਸਿਰ ਦੇ ਉੱਪਰ ਸਾਰੀਆਂ ਜ਼ਿੰਮੇਵਾਰੀਆਂ, ਸਾਰੀਆਂ ਸਮੱਸਿਆਵਾਂ ਲਾਹ ਕੇ ਤੁਸੀਂ ਥੱਲੇ ਰੱਖ ਦਿੱਤੀਆਂ। ਆਪਣੀ ਜ਼ਿੰਦਗੀ ਨੂੰ, ਸੰਸਾਰ ਨੂੰ, ਪਰਿਵਾਰ ਨੂੰ, ਘਰ ਨੂੰ, ਸਰੀਰ ਨੂੰ ਚੇਂਜ ਕਰਨ ਦੀ ਕੋਈ ਇੱਛਾ ਨਹੀਂ। ਸਾਰੀਆਂ ਇੱਛਾਵਾਂ ਤੈਨੂੰ ਸਮਰਪਣ। ਜਿੱਧਰ ਤੂੰ ਲੈ ਕੇ ਜਾਵੇਂਗਾ ਮੈਂ ਤੇਰੇ ਨਾਲ ਜਾਣ ਨੂੰ ਤਿਆਰ ਹਾਂ।
ਜੋ ਤੂੰ ਦਵੇਂਗਾ ਮੈਂ ਲੈਣ ਨੂੰ ਤਿਆਰ ਹਾਂ, ਜੋ ਤੂੰ ਨਾ ਦਵੇਂਗਾ ਉਸ ਦੀ ਕੋਈ ਇੱਛਾ ਨਹੀਂ। ਸਾਰੀਆਂ ਇੱਛਾਵਾਂ ਛੱਡ ਦਿਓ, ਛੱਡ ਦਿਓ, ਛੱਡ ਦਿਓ, ਛੱਡ ਦਿਓ, ਰਿਲੈਕਸ ਹੋ ਜਾਓ। ਜਿੱਧਰ ਨੂੰ ਇਹ ਨਿਯਮ ਲੈ ਕੇ ਜਾਂਦਾ ਹੈ ਉੱਧਰ ਹੀ ਤੁਰੇ ਜਾਓ, ਕੋਈ ਇੱਛਾ ਨਹੀਂ। ਸਾਰੀਆਂ ਇੱਛਾਵਾਂ ਦਾ ਭਾਰ ਛੱਡ ਦਿੱਤਾ, ਛੱਡ ਦਿੱਤਾ, ਛੱਡ। ਬਸ ਅੱਖਾਂ ਖੋਲ੍ਹ ਲਓ। ਔਰ ਜਿਹਨੂੰ ਜਿਹਨੂੰ ਵੀ ਤਾਓ ਦਾ ਅਨੁਭਵ ਹੋਇਆ, ਨਿਯਮ ਦਾ ਅਨੁਭਵ ਹੋਇਆ, ਰਿਲੈਕਸੇਸ਼ਨ ਮਿਲੀ, ਉਹ ਯੈਸ ਲਿਖ ਦਿਓ। ਜੇ ਨਹੀਂ ਮਿਲੀ ਤਾਂ ਨੋ ਲਿਖ ਦਿਓ। ਜੇ ਨਹੀਂ ਮਿਲੀ, ਨੋ ਲਿਖ ਕੇ ਇੱਕ ਵਾਰ ਫੇਰ ਰਿਲੈਕਸ ਕਰਿਓ, ਇਹਨੂੰ ਵੀਡੀਓ ਨੂੰ ਲਾ ਲਿਓ। ਜੋ ਫਲੋ ਦੇ ਵਿੱਚ ਮੇਰੇ ਅੰਦਰ ਆਇਆ ਉਹ ਮੈਂ ਤੁਹਾਡੇ ਸਾਹਮਣੇ ਪੇਸ਼ ਕਰ ਦਿੱਤਾ। ਜੇਕਰ ਤੁਹਾਨੂੰ ਰਿਲੈਕਸੇਸ਼ਨ ਨਹੀਂ ਮਿਲੀ, ਆਨੰਦ ਨਹੀਂ ਮਿਲਿਆ, ਤਾਓ ਦਾ ਅਨੁਭਵ ਨਹੀਂ ਹੋਇਆ, ਤਾਂ ਕਿਤੇ ਨਾ ਕਿਤੇ ਅਜੇ ਵੀ ਤੁਸੀਂ ਆਪਣੀਆਂ ਸਮੱਸਿਆਵਾਂ ਨੂੰ ਫੜ ਕੇ ਬੈਠੇ ਹੋ, ਹੱਲ ਕਰਨ ਦੀ ਕੋਸ਼ਿਸ਼ ਕਰ ਰਹੇ ਹੋ। ਸੁੱਟ ਦਿਓ ਉਸ ਅਸਤਿਤਵ ਦੇ ਉੱਪਰ, ਸਾਰਾ ਕੁਝ ਹੋ ਜਾਏਗਾ। ਪਰ ਇਹ ਵੀ ਇੱਛਾ ਵਾ, ਇਹ ਮੈਂ ਕਹਿ ਰਿਹਾ ਕਿ ਸਾਰਾ ਕੁਝ ਹੋ ਜਾਏਗਾ। ਜੇ ਤੁਸੀਂ ਇਹੋ ਹੀ ਸੋਚਦੇ ਰਹੇ ਕਿ ਹਾਂ ਹੁਣ ਸਾਰਾ ਕੁਝ ਛੱਡਤਾ ਆ, ਹੁਣ ਹੋਊਗਾ, ਹੁਣ ਹੋਊਗਾ, ਹੁਣ ਹੋਊਗਾ, ਨਹੀਂ ਹੋਊਗਾ। ਸੱਚੀ ਮੁੱਚੀ ਇੱਛਾ ਛੱਡ ਦੇਣੀ ਚਾਹੀਦੀ। ਮੰਨ ਲੈਣਾ ਪਊਗਾ ਕਿ ਜੋ ਹੋ ਰਿਹਾ ਆ ਉਹ ਹੋ ਰਿਹਾ, ਕੋਈ ਇੱਛਾ ਨਹੀਂ। ਹਮੇਸ਼ਾ ਪੂਰੀ ਤਰ੍ਹਾਂ ਹੀ ਛੱਡ ਦੋਗੇ ਤਾਂ ਸਾਰਾ ਕੁਝ ਹੋ ਜਾਊਗਾ। ਜੇ ਪਿੱਛੇ ਮੁੜ ਮੁੜ ਵੇਂਹਦੇ ਰਹੇ ਕਿ ਹੋਇਆ ਨਹੀਂ ਅਜੇ ਕੁਝ ਵੀ ਆ, ਮੇਰੀਆਂ ਸਮੱਸਿਆਵਾਂ ਹੱਲ ਤੇ ਹੋਈਆਂ ਨਹੀਂ, ਫਿਰ ਤਾਂ ਉਹ ਇੱਦਾਂ ਕੰਮ ਨਹੀਂ ਕਰਦਾ। ਪੂਰਨ ਰੂਪ ਦੇ ਵਿੱਚ ਛੱਡਣਾ ਪਊ। ਜਦੋਂ ਵੀ ਲੱਗੇ ਕਿ ਬੜੇ ਪੰਗੇ ਨੂੰ ਫਸੇ ਆ, ਥੋੜ੍ਹਾ ਛੱਡ ਦਿਆ ਕਰੋ ਉਸ ਅਸਤਿਤਵ ਦੇ ਉੱਪਰ। ਵੇਖੋ ਫਿਰ ਜ਼ਿੰਦਗੀ ਦਾ ਨਜ਼ਾਰਾ, ਐਸਾ ਨਜ਼ਾਰਾ ਕਦੀ ਨਹੀਂ ਮਿਲੂਗਾ। ਬਾਕੀ ਤੁਹਾਨੂੰ ਮੈਂ ਦੱਸਿਆ ਸੀਗਾ ਕਿ ਹਾਂ, ਪਰ ਬਾਕੀ ਲੌਂਗ ਸੈਸ਼ਨ ਲੈਣੇ ਆ ਤੁਸੀਂ ਧਿਆਨ ਦੇ, ਹਿਪਨੋਸਿਸ ਤੇ ਜਾਂ ਕੋਈ ਵੀ, ਤਾਂ ਮੈਂਬਰਸ਼ਿਪ ਲੈ ਲਓ, ਸਸਤੀ ਆ। ਜੇ ਮੇਰੇ ਨਾਲ 1 to 1 session ਲੈਣਾ ਤਾਂ ਕਾਲ ਕਰ ਲਓ, ਡਿਸਕ੍ਰਿਪਸ਼ਨ 'ਚ ਨੰਬਰ ਹੈ। ਮਿਲਦੇ ਆ ਕਿਸੇ ਅਗਲੇ ਵੀਡੀਓ।